ਫੇਰ ਐਵੇਂ ਰੱਸੀ ਬੰਨੀ ਹੋਈ ਆ। ਇਹ ਜੇ ਸੰਦ ਕਿਤੇ ਲੱਭਣੇ ਨੇ ਯਾਰ। ਆਹ ਰੱਸੀ ਆ ਗਈ, ਫਿਰ ਆ ਤੁਰਨ ਲਈ ਕਰੋ ਮਾੜੀ ਜੀ ਗੱਲ।
ਬਾਈ ਨਾਲ ਵੀ ਰਾਹ।
ਹਾਂ ਜੀ ਮਹਾਰਾਜ, ਕੀ ਨਾਮ ਆ ਬਾਈ ਜੀ ਦੇਵਤਿਓ?
ਬਾਈ ਜੀ ਮੇਰਾ ਨਾਮ ਅੰਮ੍ਰਿਤਪਾਲ ਆ ਜੀ, ਪਿੰਡ ਮੇਰਾ ਚੰਨਾਥਲ ਕਲਾਂ।
ਅੱਛਾ ਜੀ।
ਹਾਂਜੀ ਹਾਂ, ਇਹ ਲੇਬਰ ਆ ਜਿਹੜੀ ਆਪਣੇ ਬਾਈ ਜੀ ਦਿਖਾ ਰਹੇ ਨੇ ਤੁਹਾਨੂੰ, ਇਹ ਆਪਣੇ ਕੋਲ ਦਸ ਸਾਲ ਤੋਂ ਕੱਟਿਆਂ 'ਚ ਰੱਖਦੇ ਨੇ ਵੀ ਖਰਾਬ ਨਾ ਹੋਵੇ, ਹਵਾ ਨਾ।
ਹੂੰ ਕੱਟਿਆਂ 'ਚ ਪਨੀਰੀ ਪਾ ਕੇ ਰੱਖਦੇ ਨੇ। ਕੱਲਾ ਇਹਦੇ 'ਚ ਇਹ ਨਹੀਂ ਕਿ ਕੱਲਾ ਰੇਹ ਦਾ ਹੀ ਨਜ਼ਾਰਾ, ਇਹਦੇ 'ਚ ਸਪਰੇਅ ਦਾ ਵੀ ਨਜ਼ਾਰਾ। ਹੁਣ ਫੋਰ ਐਨ ਐਗਜ਼ਾਮਪਲ ਜੇ ਮੰਨ ਕੇ ਚੱਲੋ ਆਪਾਂ ਇੱਥੇ ਵੜ ਗਏ, ਆ ਆ ਆ ਆ ਖਾਲੀ ਜਗ੍ਹਾ ਨਾ ਛੱਡੀ ਹੋਈ ਆ। ਲੋ ਜੀ ਸੋਹਣਿਓ, ਜੀਰੀ ਦੇ ਤੁਸੀਂ ਕਰੋ ਦਰਸ਼ਨ। ਇਹ ਹੁੰਦਾ, ਇਹ ਨਾ ਮਸ਼ੀਨ ਨੇ ਲਾਈ ਹੋਈ ਆ, ਇਹ ਲਾਈ ਹੋਈ ਆ ਬੰਦਿਆਂ ਨੇ। ਅਕਸਰ ਅਸਲ 'ਚ ਆਪਾਂ ਕੀ ਹੇਰਵਾ ਕਰਦੇ ਆ ਵੀ ਲੇਬਰ ਨੂੰ ਸ਼ੌਕ ਨਹੀਂ ਰਿਹਾ। ਬਹੁਤ ਤਰ੍ਹਾਂ ਦੀ ਲੇਬਰ ਆ ਬਾਈ, ਸਾਰੇ ਤਰ੍ਹਾਂ ਦੀ ਦੁਨੀਆ ਹੈ, ਬਹੁਤ ਬਹੁਤ ਸ਼ੌਕੀਨ ਵੀ ਲੋਕ ਪਏ ਨੇ। ਦੇਖੋ ਪਤੰਦਰਾਂ ਨੇ ਨਾ ਐਗਜ਼ੈਕਟ ਮੈਂ ਫੁੱਟ ਤੋਂ ਨਹੀਂ ਤੁਹਾਨੂੰ ਦੱਸ ਸਕਦਾ ਵੀ ਕਿੰਨੇ ਕਿੰਨੇ ਫੁੱਟ ਤੇ ਇਹਨਾਂ ਨੇ ਬੰਦੇ ਦਾ ਲਾਂਘਾ ਵੀ ਛੱਡਿਆ ਹੋਇਆ। ਹੁਣ ਇੱਥੋਂ ਬੰਦਾ ਆਰਾਮ ਨਾਲ ਰੇਹ ਪਾਉਂਦਾ ਜਾਵੇ ਟੌਰ ਨਾਲ, ਤੇ ਉਸੇ ਫਾਂਟ ਦੀ ਬੰਦਾ ਨਿਸ਼ਾਨੀ ਰੱਖ ਲਵੇ, ਐਨ ਸਿੱਧੀ ਇਹ ਸਟ੍ਰੇਟ ਆ। ਇਹ ਕਰਦੇ ਕੀ ਨੇ, ਡੱਕਾ ਗੱਡ ਲੈਂਦੇ ਆ, ਇੱਕ ਇੱਧਰਲੇ ਪਾਸੇ ਡੱਕਾ ਗੱਡ ਲੈਣਾ, ਇੱਕ ਉਹ ਵੱਟ ਦੇ ਪਰਲੇ ਪਾਸੇ ਡੱਕਾ ਗੱਡ ਲੈਣਾ। ਰੱਸੀ ਰੱਖਣੀ ਆ, ਰੱਸੀ ਦੇ ਨਾਲ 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 ਲਾਈ ਜਾਣੀ ਆ। ਫਿਰ ਇੱਕ ਸਰਟਨ ਵਿੱਥ ਤੋਂ ਬਾਅਦ ਜਿਵੇਂ ਆਹ ਆਹ ਫਾਂਟ ਚੱਲੀ ਗਈ, ਦੇਖੋ ਐਨ ਸਿੱਧੀ ਜਾਂਦੀ ਆ, ਉਹ ਤੋਂ ਬਾਅਦ ਆ ਵੱਡਾ ਐਂ ਜਗ੍ਹਾ ਛੱਡ ਦੇਣੀ ਆ ਵਿਚਾਲੇ। ਇਹ ਸਾਰੇ ਸਿਰੇ ਤੱਕ ਜਗ੍ਹਾ ਛੱਡੀਆਂ ਹੋਈਆਂ ਨੇ। ਇੱਕ ਆ ਆ ਗਈ, ਦੋ, ਫੇਰ ਆ ਨਾਰਮਲ ਆ ਗਈ ਲਵਾਈ, ਉਹ ਤੋਂ ਬਾਅਦਾਂ ਜੀ ਇੱਕ ਆ ਆ ਗਈ, ਉਹ ਤੋਂ ਬਾਅਦ ਫੇਰ ਆਪਾਂ ਗਿਣਦੇ ਹਾਂ ਇੱਕ ਦੋ ਤਿੰਨ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ, ਐਗਜ਼ੈਕਟ ਬਾਰਾਂ ਰੋ ਨੇ ਜਿਹੜੀਆਂ ਲਾਈਨਾਂ ਲਾ ਕੇ ਆ ਵਿਚਾਲੇ ਜਗ੍ਹਾ ਛੱਡ ਦਿੰਦੇ ਆ। ਦੇਖੋ ਫੇਰ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ, ਐਗਜ਼ੈਕਟ ਬਾਰਾਂ ਛੱਡ ਕੇ ਫੇਰ ਐਵੇਂ ਰੋ ਛੱਡ ਦੇਣੀ ਹੈ। ਕਿਤੇ ਐ ਵੀ ਨਹੀਂ ਪਤੰਦਰਾਂ ਨੇ ਕਰਿਆ ਹੋਇਆ ਵੀ ਕਿਤੇ ਗਿਆਰਾਂ ਲਾਈਨਾਂ ਹੋ ਜਾਣ ਤਾਂ ਦਸ ਲਾਈਨਾਂ ਹੋ ਜਾਣ, ਨਾ ਓਨੇ ਦੀਆਂ ਓਨੀਆਂ ਸਾਰੇ। ਕੱਲਾ ਇਹਦੇ 'ਚ ਇਹ ਨਹੀਂ ਕਿ ਕੱਲਾ ਰੇਹ ਦਾ ਹੀ ਨਜ਼ਾਰਾ, ਇਹਦੇ 'ਚ ਸਪਰੇਅ ਦਾ ਵੀ ਨਜ਼ਾਰਾ। ਹੁਣ ਫੋਰ ਐਨ ਐਗਜ਼ਾਮਪਲ ਜੇ ਮੰਨ ਕੇ ਚੱਲੋ ਆਪਾਂ ਇੱਥੇ ਵੜ ਗਏ, ਆ ਆ ਆ ਆ ਖਾਲੀ ਜਗ੍ਹਾ ਨਾ ਛੱਡੀ ਹੋਈ ਹੈ, ਇੱਧਰ ਹੈਗੀਆਂ ਨੇ ਮੰਨ ਕੇ ਚੱਲੋ ਇੱਧਰ ਗਿਆਰਾਂ ਬਾਰਾਂ ਛੱਡਦੇ ਆ, ਵੱਟ ਦੇ ਕੋਲ ਐਡਜਸਟਮੈਂਟ ਦੇ ਚੱਕਰ 'ਚ ਇਹਨਾਂ ਨੇ ਦੋ ਤਿੰਨ ਵੱਧ ਛੱਡਤੀਆਂ। ਜੇ ਇੱਥੋਂ ਬੰਦਾ ਕਵਰ ਕਰੇ, ਇੱਧਰੋਂ ਆ ਜਾਂਦਾ, ਤੁਹਾਡਾ ਰੱਬ ਭਲਾ ਕਰੇ, ਇਹ ਆਹ ਖਾਲੀ ਜਗ੍ਹਾ ਮੰਨ ਲਓ ਬੰਦਾ ਇੱਥੇ ਵੜਿਆ, ਇੱਥੋਂ ਇੱਥੇ ਤੱਕਰ, ਇਹ ਆਹ ਉਰੇ ਤੱਕ, ਆ ਜਿਹੜੀ ਅਗਲੀ ਆ ਇੱਧਰੋਂ ਵੱਟ ਤੱਕ ਬੰਦਾ ਇਹ ਸਪਰੇਅ 'ਚ ਵੀ ਐਗਜ਼ੈਕਟ ਪਾਣੀ ਲਾਊਗਾ, ਬਣਿਆ ਤਣਿਆ, ਨਾ ਕੋਈ ਫਾਂਟ ਰਹੇ।
ਰੇਹ ਦਾ ਤਾਂ ਜਿਹੜਾ ਨਜ਼ਾਰਾ ਹੈਗਾ ਹੈਗਾ ਹੀ ਆ, ਜਿਹੜਾ ਸਪਰੇਅ ਦਾ ਨਜ਼ਾਰਾ ਉਹ ਸਾਲਾ ਬਾਹਲਾ ਵਧੀਆ ਨਜ਼ਾਰਾ। ਮੰਨ ਕੇ ਚੱਲੋ ਵਿਚਾਲੇ ਤੁਸੀਂ ਵੜ ਜਾਣਾ, ਤੁਹਾਨੂੰ ਐਗਜ਼ੈਕਟ ਪਤਾ ਉੱਥੋਂ ਜਿਉਂ ਜਿਉਂ ਜੀਰੀ ਨੇ ਵੱਡੀ ਹੋਈ ਜਾਣਾ, ਆਹ ਜਿਹੜੀ ਵਿਚਾਲਲੀ ਜ਼ਿਆਦਾ ਖਾਲੀ ਜਗ੍ਹਾ ਇਹਨੇ ਐ ਤੁਹਾਨੂੰ ਦਿਖਣ ਲੱਗ ਜਾਣਾ ਵੀ ਇੱਥੇ ਇੱਥੇ ਦੀ ਤੁਹਾਡਾ ਲੰਘ ਹੈ, ਇੱਥੇ ਹੀ ਤੁਸੀਂ ਲੰਘਣਾ। ਇੱਥੋਂ ਵੜਿਆ ਬੰਦਾ ਉੱਧਰ ਨਿਕਲ ਗਿਆ, ਉੱਧਰੋਂ ਵੜਿਆ ਉੱਧਰ ਨਿਕਲ ਗਿਆ, ਜਿੱਥੋਂ ਛੱਡਿਆ ਉੱਥੋਂ ਨਿਸ਼ਾਨੀ ਲਾ ਲਓ। ਐਨ ਗਿਣਿਆ ਮਿਣਿਆ ਥਾਂ ਆ। ਇੱਧਰ ਥੋੜਾ ਵੱਧ ਆ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ, ਗਿਆਰਾਂ ਬਾਰਾਂ ਗਿਆਰਾਂ ਬਾਰਾਂ ਦੀਆਂ ਲਾਈਨਾਂ ਬਾਅਦ ਖਾਲੀ ਜਗ੍ਹਾ, ਫੇਰ ਇੱਧਰ ਗਿਆਰਾਂ ਬਾਰਾਂ, ਫੇਰ ਖਾਲੀ ਜਗ੍ਹਾ। ਮਤਲਬ ਇਹ ਨਹੀਂ ਕਿ ਵੀ ਆਪਾਂ ਕਹਿੰਦੇ ਆ ਵੀ ਹਾਂ ਲੇਬਰ ਸ਼ੌਕੀਨ ਨਹੀਂ ਰਹੀ, ਜਿਹੜੀ ਹੈਗੀ ਆ ਉਹ ਹੈਗੀ ਵੀ ਬਥੇਰੀ ਆ। ਹੁਣ ਇੱਕ ਆ ਦੋ ਆ ਗਈ, ਫੇਰ ਗਿਆਰਾਂ ਬਾਰਾਂ ਬਾਅਦ ਆ ਤਿੰਨ ਆ ਗਿਆ। ਇਹ ਨਹੀਂ ਮੈਨੂੰ ਐਗਜ਼ੈਕਟ ਪਤਾ ਕਿ ਇਹ ਲਵਾਈ ਲਵੂਈ ਅਗਲੇ ਦੀ ਕੀ ਆ, ਨਾ ਆਪਾਂ ਨੇ ਹਾਲੇ ਇੰਨਾ ਪਤਾ ਕੀਤਾ, ਉਹ ਵੀ ਜ਼ਰੂਰ ਪੁੱਛਾਂਗੇ ਜੇ ਮਾੜਾ ਮੋਟਾ ਵੱਧ ਘੱਟ ਵੀ ਹੋਵੇ ਤਾਂ ਕਿੱਡੀ ਕੁ ਵੱਡੀ ਗੱਲ ਆ। ਉਹ ਸੁੱਖ ਤਾਂ ਹੈ। ਕੱਲੀ ਕੱਲੀ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਲਾਈਨਾਂ ਬਾਅਦ ਖੁੱਲੀ ਜਗ੍ਹਾ, ਗਿਆਰਾਂ ਬਾਰਾਂ ਦੀ ਲਾਈਨ ਫੇਰ ਖੁੱਲੀ ਜਗ੍ਹਾ। ਇਹ ਹੁੰਦਾ ਸੋਹਣਿਓ ਸਵਾਦ ਦੀਆਂ ਗੱਲਾਂ। ਇਹ ਨਹੀਂ ਕਿ ਆਪਾਂ ਕਹਿੰਦੇ ਆ ਵੀ ਲੇਬਰ ਤਾਂ ਸ਼ੌਕੀਨ ਨਹੀਂ ਹੁੰਦਾ, ਦੱਦ ਵੱਢਦੇ ਨੇ, ਕਰਨ ਵਾਲੇ ਕਰਦੇ ਵੀ ਆ। ਹੁਣ ਇੱਥੇ ਰੇਹ ਪਾਉਣ ਵਾਲੇ ਨੂੰ ਕਿੰਨਾ ਨਜ਼ਾਰਾ ਜਾਂ ਪਵਾਉਣ ਵਾਲੇ ਨੂੰ ਆਰਾਮ ਨਾਲ ਖੜ ਜਾਣਾ ਵੀ ਆਹ ਲਾਈਨ 'ਚ ਜਾਣਾ ਤਾਂ ਭਾਈ ਇੱਥੇ ਤੱਕ ਰੇਹ ਮਾਰਨਾ, ਗੱਲ ਖਤਮ ਹੈ। ਨੋ ਡਾਊਟ ਇਹਦਾ ਝਾੜ ਵੀ ਵੱਧ ਹੋਊਗਾ, ਝਾੜ ਵੱਧ ਹੋਊਗਾ, ਘਟਦਾ ਨਹੀਂ ਇਹਦਾ। ਬਾਕੀ ਤਾਂ ਚਲੋ ਨਿਕਲੇ ਤੇ ਪਤਾ ਲੱਗਣਾ, ਪਰ ਸੋਹਣੀ ਬੜੀ ਲੱਗਦੀ ਹੈ, ਜੱਚਦੀ ਤਾਂ ਦੇਖੋ ਕਿੰਨੀ ਆ ਜੀਰੀ। ਮੈਂ ਤਾਂ ਨਹੀਂ ਪਹਿਲੀ ਵਾਰ ਦੇਖੀ ਆ। ਆ ਆ ਜਾਂਦੀ ਹੈ ਇੱਥੋਂ ਖੁੱਲੀ ਜਗ੍ਹਾ, ਇੱਥੋਂ ਬੰਦੇ ਨੇ ਵੜਨਾ, ਇੰਨੀ ਫਾਂਟ ਇੱਧਰ, ਇੰਨੀ ਫਾਂਟ ਇੱਧਰ, ਚੱਕ। ਸੋ ਇਹ ਸੀ ਭਾਈ ਜੀਰੀ, ਇਹਦੀ ਅੱਗੇ ਹੀ video ਪਾਵਾਂਗੇ, ਇਹਨੂੰ ਸ਼ੇਅਰ ਕਰਿਓ, ਪਹੁੰਚਾਇਓ, ਤੇ ਤੁਹਾਨੂੰ ਦਿਖਾਉਂਦੇ ਆ ਜਲਵਾ। ਆ ਬੰਦਿਆਂ ਨੇ ਬੰਨੀ ਹੋਈ ਆ ਰੱਸੀ, ਆ ਦੇਖੋ, ਆ ਰੱਸੀ ਬੰਨ ਲਈ, ਇਹ ਆ ਸਟ੍ਰੇਟ ਜਾਂਦੀ ਆ ਸਿੱਧੀ, ਆ ਜਾਂਦੀ ਆ ਜਗ੍ਹਾ ਬੰਦਾ ਤੁਰਨ ਨੂੰ। ਆ ਰੱਸੀ ਆ ਇੱਕ, ਫਿਰ ਇਹ ਤੋਂ ਬਾਅਦ ਇੱਕ ਦੋ ਇੱਕ ਦੋ ਤਿੰਨ ਚਾਰ ਪੰਜ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ, ਗਿਆਰਾਂ ਜਾਂ ਬਾਰਾਂ ਲਾਈਨਾਂ ਆ ਗਈਆਂ। ਗਿਆਰਾਂ ਬਾਰਾਂ ਤੋਂ ਬਾਅਦ ਫੇਰ ਐਵੇਂ ਰੱਸੀ ਬੰਨੀ ਹੋਈ ਆ। ਦੇਖੋ ਇਹ ਜੇ ਸੰਦ ਕਿਤੇ ਲੱਭਣੇ ਨੇ ਯਾਰ। ਆਹ ਰੱਸੀ ਆ ਗਈ, ਫਿਰ ਆਹ ਤੁਰਨ ਲਈ ਰਾਹ ਏ ਬੰਦੇ ਦਾ। ਉਹ ਤੋਂ ਬਾਅਦਾਂ ਜੀ ਆਹ ਰੱਸੀ ਆ ਗਈ, ਫਿਰ ਆਹ ਰਾਹ ਏ ਤੁਰਨ ਲਈ, ਇਹ ਐ ਆ ਆ ਗਈ। ਐਵੇਂ ਭਾਈ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਦੀ ਲਾਈਨ ਆ। ਉਹ ਤੁਹਾਨੂੰ ਬੰਦੇ ਲਾਉਂਦੇ ਦਿਖਾ ਦਿੰਨੇ ਆ, ਫਿਰ ਬੰਦੇ ਨਾਲ ਵੀ ਤੁਹਾਡੀ ਇੰਟਰਵਿਊ ਕਰਾਉਂਦੇ ਆ ਲੇਲੈਂਡ ਇੰਜਣ ਨਾਲ।
ਆਹ ਦੇਖੋ, ਆ ਬੰਦੇ ਲਾ ਰਹੇ ਆ ਜੀਰੀ ਤੇ ਆਹ ਬੰਨੀ ਹੋਈ ਆ ਪਤੰਦਰਾਂ ਨੇ ਰੱਸੀ। ਆਹ ਬੰਨ ਲਈ ਰੱਸੀ, ਆਹ ਸਿੱਧੀ ਉਹ ਪਰਲੀ ਵੱਟ ਨੂੰ ਜਾਂਦੀ ਆ। ਆਹ ਵਿੱਚ ਟੀਮ ਚੱਲ ਰਹੀ ਆ। ਹੱਥ ਦੇਖੋ ਇਹਨਾਂ ਦੇ ਕਿਵੇਂ ਚੱਲਦੇ ਨੇ, ਥੋੜੇ ਜੇ ਲੱਗਦੇ ਨੇ ਮਤਲਬ ਸਟ੍ਰੇਂਜ ਜਿਹਾ ਕੰਮ ਵੀ। ਇਹ ਦੇਖਿਓ, ਇਹ ਹੈ ਇਹ ਖੜਪ ਖੜਪ ਮਾਰਦੇ ਆ। ਇਹ ਲਾਈਨਾਂ 'ਚ ਆਪਣੇ ਦਿਮਾਗ ਨਾਲੇ ਲਾਉਂਦੇ ਆ। ਆ ਜਿਹੜੀਆਂ ਲਾਈਨਾਂ ਨੇ ਇਹਨਾਂ ਨੇ ਆਪਣੇ ਸਿਸਟਮ ਨਾਲ ਹੀ ਬਣਾਈਆਂ ਵੀਆਂ ਨੇ। ਆ ਇਹਨਾਂ ਨੇ ਪੂਰੀ ਗਿਣ ਮਿਣ ਕੇ ਇੱਕ ਮੰਨ ਕੇ ਚਲੋ ਫਾਂਟ ਬਣਾ ਲੈਣੀ ਆ। ਸਮਝਿਓ ਗੱਲ? ਕਹਾਂ ਸੇ ਆਏ ਹੋ? ਪੀਲੀਭੀਤ ਤੋਂ ਆਏ ਨੇ ਭਾਈ ਮੁੰਡੇ, ਯੂਪੀ ਤੋਂ। ਪੰਜਾਬੀ ਏਰੀਆ ਪੀਲੀਭੀਤ ਚ ਬਹੁਤ ਸਾਰੇ ਸੱਜਣ ਨੇ ਆਪਣੇ ਵੀ। ਪੀਲੀਭੀਤ ਤੋਂ ਆਏ ਨੇ ਇਹ, ਯੂਪੀ ਤੋਂ। ਤੇ ਪਨੀਰੀ ਰੱਖਦੇ ਨੇ ਇਹ ਐ ਪਾ ਕੇ, ਐ ਚ ਰੱਖਦੇ ਨੇ ਬਾਬਾ ਜੀ ਪਾ ਕੇ, ਕੱਟਿਆਂ 'ਚ ਪਨੀਰੀ ਪਾ ਕੇ ਰੱਖਦੇ ਨੇ।
ਕੱਟਿਆਂ 'ਚ ਕੱਟਿਆਂ 'ਚ ਕੱਟਿਆਂ 'ਚ ਰੱਖਦੇ ਨੇ ਵੀ ਖਰਾਬ ਨਾ ਹੋਵੇ, ਹਵਾ ਨਾ ਲੱਗੇ।
ਇਹ ਐ ਪਾ ਕੇ ਰੱਖਦੇ ਆ ਕੱਟਿਆਂ 'ਚ ਪਨੀਰੀ। ਦੇਖੋ ਐ ਕੱਟਿਆਂ 'ਚ ਇਹਨਾਂ ਨੇ ਪਾ ਲੈਣੀ ਆ ਵੀ ਸੁੱਕੇ ਨਾ ਪਨੀਰੀ ਭਾਈ। ਲੱਗਦੀਆਂ ਨੇ ਲਾਈਨਾਂ ਦੇਖੋ। ਇਹ ਸਪੈਸ਼ਲੀ ਰੇਹ ਪਾਉਣ ਨੂੰ ਤੇ ਮੰਨ ਕੇ ਚੱਲੋ ਸਪਰੇਅ ਕਰਨ ਨੂੰ ਹੈਗਾ ਇਹ ਸਿਸਟਮ। ਇੰਨੀਆਂ ਸਿੱਧੀਆਂ ਲਾਈਨਾਂ ਤਾਂ ਯਾਰ ਮਸ਼ੀਨ ਨਹੀਂ ਲਾਉਂਦੀ।
ਇੱਕ ਗੱਲ ਹੋਰ ਆ ਬਾਈ, ਇਹਦੇ ਵਿੱਚ ਫਾਟ ਨਹੀਂ ਭੁੱਲਦੇ ਆ।
ਆ ਬਾਈ ਨਾਲ ਵੀ ਕਰੋ ਮਾੜੀ ਜੀ ਗੱਲ। ਹਾਂ ਜੀ ਮਹਾਰਾਜ, ਕੀ ਨਾਮ ਆ ਬਾਈ ਜੀ ਦੇਵਤਿਓ?
ਬਾਈ ਜੀ ਮੇਰਾ ਨਾਮ ਅੰਮ੍ਰਿਤਪਾਲ ਆ ਜੀ, ਪਿੰਡ ਮੇਰਾ ਚੰਨਾਥਲ ਕਲਾਂ।
ਅੱਛਾ ਜੀ,
ਹਾਂਜੀ ਹਾਂ, ਇਹ ਲੇਬਰ ਆ ਜਿਹੜੀ ਆਪਣੇ ਬਾਈ ਜੀ ਦਿਖਾ ਰਹੇ ਨੇ ਤੁਹਾਨੂੰ, ਇਹ ਆਪਣੇ ਕੋਲ ਦਸ ਸਾਲ ਤੋਂ ਲੇਬਰ ਆ ਰਹੀ ਹੈ ਜੀ।
ਹੂੰ, ਅੱਛਾ ਜੀ।
ਹਾਂ, ਦਸ ਸਾਲ ਤੋਂ ਲੇਬਰ ਆ ਰਹੀ ਹੈ ਜੀ।
ਇਹ ਕਿ ਦਸ ਸਾਲ ਤੋਂ ਆਉਂਦੀ ਹੈ ਜੀ?
ਹਾਂ, ਦਸ ਸਾਲ ਤੋਂ ਆਉਂਦੀ ਆ, ਪਰ ਆਉਂਦੇ ਦਸ ਸਾਲ ਤੋਂ ਨੇ ਵੀ ਇਹ ਜਿਹੜਾ ਪ੍ਰੋਸੈਸ ਆ ਇਹ ਅਸੀਂ ਪਿਛਲੇ ਤਿੰਨ ਸਾਲ ਤੋਂ ਸ਼ੁਰੂ ਕਰਿਆ।
ਇਹਦਾ ਬਾਈ ਜੀ ਕੋਈ ਝਾੜ ਝੂੜ ਦਾ ਲੱਲੇ ਪੱਬੇ ਦਾ ਹੀ ਫਰਕ?
ਹੂੰ ਝਾੜ ਦਾ ਵੀ ਬਹੁਤ ਫਰਕ ਆ ਜੀ, ਰੇਹ ਸਪਰੇਅ ਆ ਵੀ ਉਹ ਉਹਦਾ ਬਹੁਤ ਫਰਕ ਆ।
ਹੂੰ
ਤੇ ਇੱਕ ਜਦੋਂ ਆਪਾਂ ਸਪਰੇਅ ਕਰਨੀ ਆ, ਮੰਨ ਕੇ ਚਲੋ ਇਹ ਦਸ ਦਸ ਫੁੱਟ ਤੇ ਆਪਣਾ ਛਡਾਇਆ ਹੋਇਆ ਰਸਤਾ, ਆਪਾਂ ਫਾੜ ਨਹੀਂ ਭੁੱਲਦੇ, ਨਹੀਂ ਬੰਦਾ ਇੱਥੋਂ ਜਾਂਦਾ ਉਹ ਉੱਥੇ ਨਿਕਲ ਜਾਂਦਾ, ਇਹ ਇੱਥੇ ਨੂੰ ਇਹ ਜਾਣਾ, ਉਹਨੇ ਛੱਡ ਕੇ ਫੇਰ ਅੱਗੇ ਆ ਜਾਣਾ।
ਹੂੰ ਅੱਛਾ ਜੀ, ਹੂੰ,
ਫਿਰ ਬਾਈ ਜੀ ਇਹਦੇ ਵਿੱਚ ਹਵਾ ਪੈਂਦੀ ਰਹਿੰਦੀ ਆ, ਤੇਲਾ ਤੂਲਾ ਨਹੀਂ ਆਉਂਦਾ, ਇਹੋ ਜਿਹੀ ਕੋਈ ਉਹ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ ਜੀ, ਹੂੰ ਹੂੰ,
ਤੇਲਾ ਬਹੁਤ ਘੱਟ ਆਉਂਦਾ, ਝਾੜ ਦਾ ਵੀ ਫਰਕ ਆ ਆਮ ਹੋਰ ਜੀਰੀਆਂ ਨਾਲ।
ਠੀਕ ਹੈ, ਠੀਕ ਹੈ।
ਹੂੰ
ਮਤਲਬ ਮੇਨ ਤਾਂ ਹੈਗਾ ਇਹਦਾ ਝਾੜ ਦਾ ਫਰਕ ਆ, ਰੇਹ ਪਾਉਣਾ ਸੌਖਾ ਹੈ, ਲੱਲਾ ਭੱਬਾ ਕਰਨਾ ਸੌਖਾ।
ਹੂੰ ਹਾਂ, ਬਹੁਤ ਔਖਾ ਜੀ। ਹੂੰ ਹੂੰ
ਆਹ ਦੇਖੋ ਜੀ, ਆ ਬੰਨ ਰਿਹਾ, ਆਹ ਦੇਖੋ ਪਾਈਪ ਰੱਖਿਆ ਹੋਇਆ, ਦਸ ਫੁੱਟ ਦਾ ਪਾਈਪ ਆ ਇਹ, ਦਸ ਦਸ ਫੁੱਟ ਦੀਆਂ ਫਾਂਟਾਂ ਨੇ।
ਦਸ ਫੁੱਟ ਦਾ
ਇਹ ਆਹ ਗੋਲੀ ਲੱਗਣੇ ਨੇ ਗਾਹਾਂ ਜੋੜਤਾ। ਇਹ ਉਧਰੋਂ ਪਾਈਪ ਰੱਖ ਲੈਣਾ, ਤਾਗਾ ਜਿਹਾ ਲਾ ਲੈਣਾ ਦੋਨੇ ਪਾਸੇ ਦਸ ਦਸ ਫੁੱਟ ਤੇ।
ਨਾ, ਦੋਨੇ ਪਾਸੇ ਦਸ ਦਸ ਫੁੱਟ ਦੇ ਪਾਈਪ ਰੱਖੇ ਹੋਏ ਨੇ, ਐ ਨਹੀਂ ਹੈਗਾ ਵੀ ਲਾਈਨ ਨਹੀਂ ਆਊਟ ਹੋ ਗਿਆ। ਉਹ ਦੇਖੋ ਉਹਨੇ ਉਧਰ ਦਸ ਫੁੱਟ ਤੇ ਆਪਣਾ ਪਾਈਪ ਰੱਖ ਲਿਆ, ਇੱਧਰ ਇਹ ਰੱਖ ਲਿਆ, ਬੰਨ ਲਿਆ, ਬੰਨ ਲਿਆ ਜੀ ਦੇਖੋ।
ਹੂੰ, ਓਕੇ, ਠੀਕ ਹੈ ਜੀ। ਉਧਰੋਂ ਉਹਨੇ ਬੰਨ ਲਿਆ, ਇਧਰੋਂ ਇਹਨੇ ਬੰਨ ਲਿਆ, ਬਸ ਬੂੜੀ ਅੜਾਤਾ।
ਹੂੰ ਹੂੰ
ਤੇ ਇਹਦੇ ਵਿੱਚ ਦੀ ਇਹ ਆ ਦੇਖੇ ਤਾਂ ਪਤਾ ਨਹੀਂ ਸਾਰੇ ਸਿਰੇ ਲਾਉਣਗੇ ਹੈ।
ਹੂੰ ਜਿੰਨੇ ਬੰਦੇ ਨੇ ਉਨੀਆਂ ਰੱਸੀਆਂ ਬੰਨ ਲੈਣੀਆਂ ਨੇ ਜੀ ਇਹਨਾਂ ਨੇ।
ਅੱਛਾ ਜੀ, ਵਿੱਚ ਦੀ ਨੇਰੀ ਠਾਲਦੇ ਜਾਈ ਜਾਣ।
ਹੂੰ ਹੂੰ
ਆ ਦੇਖੋ ਕਿਵੇਂ ਪਨੀਰੀ ਕਿੰਨੀ ਸਾਂਭ ਕੇ ਰੱਖਦੇ ਨੇ ਵੀ ਸੁੱਕ ਨਾ ਜਾਵੇ।
ਹਾਂ ਵੀ ਗੱਭਰੂਆ, ਕਿਵੇਂ ਹੈ? कहाँ से आए हो?
पीलीभीत पीलीभीत यूपी।
ये ऐसे क्यों लगाते हो तुम जीरी?
इसमें धान अच्छा होता है।
झाड़ अच्छा आता है?
हाँ, झाड़ अच्छा होता है।
और जो वो ज- जगह छोड़ते हो, वो किसके लिए?
उसको खाद वाद बोने के लिए, स्प्रे बोने के, स्प्रे करने के लिए अच्छा रहता हाँ।
उधर पीलीभीत में ऐसे ही लगाते हैं जीरी हम्म?
है। हाँ।
हम्म।
आंध्रा, कर्नाटक सब इधर ऐसे लगता है।
इसमें इसमें जे जैसे दे- धान
ਆਂਧਰਾ ਵੀ
आंध्रा, कर्नाटक, तमिलनाडु सब ये लाइन से ही लगता है।
लगाया उससे झाड़ इसमें ज्यादा होगा।
ਇਸੇ ਤਰੀਕੇ ਲੱਗਦੀ ਹੈ।
हाँ।
ਹੂੰ। ਫਿਰ ਆ ਪੰਜਾਬ 'ਚ ਤਾਂ ਧੱਕਾ ਹੀ ਕਰਦੇ ਨੇ ਜਿਹੜੇ ਸਾਡੇ ਦੂਏ ਲੋਟੇ ਲਾਈ ਜਾਂਦੇ ਆ।
आंध्र प्रदेश। हाँ, पिछले साल धान लगाया भैया का,
ਹੂੰ
ਭਾਈ YouTube ਤੇ ਜਿਹੜਾ ਆਪਣਾ ਬਲੌਗ ਬਣਾਉਂਦੇ ਹੋ,
धान अच्छा दिया, सबसे अच्छा हुआ।
ਹੂੰ ਹੂੰ।
ਉਹ ਕੀ ਨਾਮ ਤੇ ਆ? ਇੰਸਟਾ ਤੇ ਤਾਂ ਮੈਂ ਹੋਏਗਾ ਸਿਸਟਮ।
ਲੋ ਭਾਈ, ਆ ਬਾਈ ਦੀ ਜੀਰੀ ਆ, ਬਾਈ ਦੇ ਖੇਤ 'ਚ ਜੀਰੀ ਲਾਉਂਦੇ ਨੇ। ਆ ਬਾਈ ਦੀ ਜੀਪ ਆ, ਦੇਖੋ ਕਿੰਨਾ ਤਕੜਾ ਸੰਦ ਹੈ, ਏਸੀ ਹੈਗੀ ਆ, ਆਨੰਦ ਮੰਗਲ ਕਰਦਾ ਫਿਰਦਾ ਗੋਲੀ ਲੱਗਣਾ। ਤੇ ਇਹਦਾ ਜਣੀ ਬਾਈ ਦਾ ਖੇਤ ਆ, ਇਹਦੇ ਲਾ ਰਹੇ ਨੇ ਇਹ ਜੀਰੀ, ਜਿਹੜੇ ਮੁੰਡੇ ਆ ਲਾ ਰਹੇ ਨੇ ਲਾਈਨਾਂ ਲਾ ਕੇ, ਐ ਜੀਪ ਜੂਪ ਪੂਰੀ ਰੱਖਦਾ। ਦੇਖੋ ਮੂਹਰੋਂ ਕਿੰਨੀ ਸਕਸੀਲੀ ਬਣਾਈ ਹੋਈ ਆ।